ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਸਾਂਝੀ ਕਰਨੀ ਆ, ਪੰਜ ਬੱਚਿਆਂ ਸਾਂਝੀਆਂ ਕਰਨਾ ਤੁਹਾਡੇ ਨਾਲ ਅੱਜ, ਜਿਨ੍ਹਾਂ ਵਿੱਚ ਦੋ ਪਹਿਲੇ ਨੰਬਰ, ਜਿਵੇਂ ਪਹਿਲਾ ਦੂਜਾ ਨੰਬਰ ਜਰਸੀ ਨਸਲ ਦੇ ਆ, ਪੂਰੇ ਫੁੱਲ ਰਿਕਾਰਡ ਦੱਸਿਆ ਬਾਈ ਨੇ, ਤੇ ਬਾਕੀ ਤੁਹਾਡੇ ਸਾਂਝੀ ਵੀ ਆ ਵੀ ਕੀ ਕੀ ਰਿਕਾਰਡ ਹੈ, ਪੂਰੇ ਫੁੱਲ ਰਿਕਾਰਡ ਫਾਰਮ ਵਾਲਾ ਬੱਚਿਆਂ ਦਾ ਬਾਈ ਕਹਿੰਦਾ। ਤੇ ਬਾਕੀ ਤਿੰਨ ਜਿਹੜੇ ਇੱਧਰ ਵੱਡੀਆਂ ਬੱਚੀਆਂ ਨੇਗੀਆਂ, ਤੇ ਹਾਲਾਂਕਿ ਸਾਰੀਆਂ ਬੱਚੀਆਂ ਹਨ ਖੀਰੀਆਂ ਇਹ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ ਕੀ ਕੀ ਡਿਟੇਲ ਆ ਨਾ, ਤੇ ਨਾਲ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਵੀ ਨਾਮ ਤੇ ਪਿੰਡ ਬੋਲ ਕੇ ਆਪਣਾ,
ਨਾਮ ਕੁਲਵਿੰਦਰ ਸਿੰਘ ਬਈ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ।
ਤੇ ਨੇੜੇ ਪਿੰਡ ਕਿਹੜੇ ਆ ਕੇ ਆਪਣੇ?
ਸ਼ੇਰਪੁਰ ਤੇ ਮਲੇਰਕੋਟਲੇ ਕੋਲੇ ਰਹਿ ਜਾਂਦਾ ਬਈ ਆਪਣਾ, ਮਲੇਰਕੋਟਲੇ ਰੋਡ ਤੇ ਆ ਬਰਨਾਲੇ ਤੋਂ ਆਉਣੇ ਜਦੋਂ।
ਠੀਕ ਹੈ, ਠੀਕ। ਤੇ ਮੋਬਾਈਲ ਨੰਬਰ
ਸਤੱਤਰ ਇੱਕ ਪਚਾਨਵੇਂ ਤਿਰਾਸੀ ਇੱਕ ਸੌ ਪੱਚੀ।
ਇਹ ਬਾਈ ਦਾ ਮੋਬਾਈਲ ਆ। ਪੰਜੇ ਬੱਚਾ ਖੀਰ ਨੇ, ਤੇ ਕਿਸੇ ਬੱਚੇ ਦੇ ਚਾਰ ਆਪਣੇ ਪੰਜ ਛੇ ਦੰਦ ਨੇ ਜਿਹੜੇ।
ਖੀਰੀਆਂ ਬਈ ਪੰਜੇ। ਨਾਨ ਕੋਈ ਨਹੀਂ ਬਈ, ਉਹਨਾਂ ਦੀ ਜ਼ਿੰਮੇਵਾਰੀ ਹੋਊ। ਆਹ ਦੋ ਬੱਚੇ ਆ ਜਿਹੜੇ ਜਰਸੀ ਦੇ, ਇਹ ਫਾਰਮ ਚੋਂ ਲਏ ਆ।
ਹਾਂ ਹੂੰ
ਜਿਹੜੀਆਂ ਆਹ ਦੋ ਆ ਇਹ ਘਰੋਂ ਲਈਆਂ, ਉਹ ਜਰਸੀ ਜਿਹੜੀ ਬਲੈਕ ਕਲਰ 'ਚ ਉਹ ਵੀ ਘਰੋਂ ਲਈ ਆਪਾਂ, ਉਹ ਟੀਕੇ ਦੇ ਕਾਬਲ।
ਹੂੰ ਠੀਕ ਹੈ। ਇਹ ਇਹ ਦੋ ਬੱਚਾ ਫਾਰਮ ਦੀਆਂ
ਹਾਂ, ਇਹਨਾਂ ਦਾ ਰਿਕਾਰਡ A to Z ਦਾ ਬਈ।
ਆ। ਦਿਖਾਈਆਂ ਬੱਚੀ ਦਾ ਮੂੰਹ ਜਾ ਕਿਵੇਂ ਦੋ ਨੰਬਰ ਵਾਲਾ ਦਿਖਾ ਦੇ ਭਰਾ, ਫੇਸ ਕੁਆਲਿਟੀ ਦਿਖਾ ਦੇ ਬੱਚੀ ਦੀ।
ਇਹ ਪਲੀਆਂ ਪੁਲੀਆਂ ਪੂਰੀਆਂ ਫੁੱਲ ਆ ਗਈਆਂ।
ਹੂੰ ਕਿੰਨੀ ਕੁ ਉਮਰ ਦੀ ਲਗਭਗ ਜੀ ਮੈਂ ਇਹ?
ਇਹ ਸਾਢੇ ਪੰਜ ਮਹੀਨੇ ਦੀ ਹੈ ਬਈ।
ਹਾਂ
ਆਹ ਦੂਜੀ ਹਜੇ ਪਿੰਜਰੇ ਚੋਂ ਕੱਢੀ ਹੈ, ਤਿੰਨ ਸਾਢੇ ਤਿੰਨ ਮਹੀਨੇ ਦੀ ਹੈ। ਇਹ ਪਿੰਜਰੇ ਚੋਂ ਕਢਾ ਕੇ ਲਿਆਂਦੀ ਉਹਦੇ।
ਠੀਕ ਹੈ, ਠੀਕ ਹੈ। ਜਿਵੇਂ ਆਹ ਬੱਚੀ ਹੈ ਨਾ, ਇਹ ਇਹ ਕਿਹੜੇ ਸੀਮਨ ਦੀ ਬੱਚੀ ਹੈ?
ਹਾਂ ਹਾਂ, ਇਹ ਬਿੱਗ ਸ਼ਾਟ ਦੀ ਹੈਗੀ।
ਇਹ ਬਿਗ ਸ਼ਾਟ ਦੀ ਹੈ।
ਹਾਂ ਹਾਂ, ਮਾਲ ਬਈ ਇਹਦਾ ਤੀਹ ਪਲੱਸ ਦਾ ਰਿਕਾਰਡ ਹੈਗਾ।
ਤੇ ਮਾਂ ਦੁੱਧ ਕਿੰਨਾ ਕਹਿੰਦਾ? ਤੀਹ ਪਲੱਸ ਸ਼ਾਂ ਚ ਤੂੰ ਦੁੱਧ ਇੱਧਰ ਤੋਂ ਲਾ ਕੋਈ
ਪੂਰੀਆਂ ਸਾਈਨਿੰਗ ਵਾਲੀਆਂ ਬੱਸੀਆਂ ਹੋਈਆਂ, ਕੋਈ ਐ ਨਹੀਂਗਾ ਵੀ ਊਂ ਆ, ਬਰੀਡ ਵਾਲੀਆਂ ਬੱਸੀਆਂ ਪੂਰੀਆਂ ਇਹ।
ਹੂੰ ਠੀਕ, ਸੋਹਣੀ ਆ ਨਾ ਰੰਗ ਬਰੰਗ ਬੱਚੀ ਦਾ ਨਾ।
ਹਾਂ, ਆਪਾਂ ਜਿਹੜੀ ਚੀਜ਼ ਦਾ ਅੱਗੇ ਵੀ ਵੀਡੀਓ ਪਾਉਣੇ ਹੁੰਦੇ ਆ, ਜਿਹੜੀ ਦੀ ਆਪਾਂ ਨੂੰ ਪਤਾ ਹੈਗਾ ਉਹਦਾ ਹੀ ਦੱਸਣਾ, ਦੂਜੀ ਦਾ ਆਪਾਂ ਕਿਸੇ ਦਾ ਨਹੀਂ ਦੱਸਣਾ, ਫਾਲਤੂ ਨਹੀਂ ਦੱਸਣਾ।
ਹਾਂ ਠੀਕ ਆ। ਹਾਂ ਜਿਹੜੀ ਦਾ ਪਤਾ ਉਹ ਦੱਸਾਂਗਾ ਨਾ।
ਹਾਂ ਹਾਂ, ਹੁਣ ਆਪਣੇ ਅੱਗੇ ਵੀਡੀਓ ਪਾਈ ਸੀਗੀ ਆਪਾਂ ਪੂਰੀ, ਹਜੇ ਤਾਈਂ ਚੱਲੀ ਜਾਂਦੀ ਆ ਉਹ।
ਤਾਂ ਗੇੜਾ ਇੱਕ ਹੋਰ ਕਢਾ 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 ਗੇੜਾ। ਲੈ ਇੱਥੋਂ ਦੇਖੋ ਮਿੱਤਰੋ, ਸਟਰਕਚਰ ਦਿਖਾਓ ਬੱਚੀ ਦਾ ਵੀ ਪਿਓਰ ਜਰਸੀ ਵਾਲਾ ਹੈ ਕਿ ਨਹੀਂ।
ਲੈ ਨੁਕਰੀ ਘੋੜੀ ਵਾਂਗੂ ਆ। ਦੱਸਦੀ ਆ ਬਾਈ, ਖੁਰਾਕ ਖਾਧੀ ਵੀ ਦੱਸਦੀ ਆ ਬੱਸੀਆਂ ਦੀ, ਪਰ ਇਹ ਫੀਡ ਤੇ ਪਲੀਆਂ ਵੀਆਂ ਗੱਲੀਆਂ।
ਹਾਂ ਨਹੀਂ ਰੰਗ, ਹਾਂ ਰੰਗ ਪ੍ਰਿੰਟ ਵੀ ਅੱਖਾਂ ਅੱਖਾਂ ਸੋਹਣਾ ਨਾ,
ਐਰ ਜੇ ਬੱਚੀ ਬਈ ਮੂਹਰੇ ਦਿੰਦੇ ਆ ਦੁੱਧ ਪੂਰਾ।
ਸਹੀ ਗੱਲ ਆ।
ਖੜਨੀ ਖੁੜਨੀ ਦਿਖਾ ਦੇ ਲੈ, ਲੱਤਾਂ ਲੁੱਤਾਂ ਦੀ ਪੂਰੀ ਸਿੱਧੀ ਹੈਗੀ, ਫੁੱਲ ਟੋਆ ਗਾ।
ਹਾਂ ਲੈ ਮੈਂ ਘਰ ਛਾਂ ਜੀ ਫਿਰ ਜਾਨ ਚ ਬੱਚੀ ਆਇਆ ਵੀ ਹੈ ਨਹੀਂ ਕੋਈ ਲੱਸੀ ਲਾਮੀ ਹੈ।
ਨਾ ਨਾ, ਲਿੱਸੀ ਲੁੱਸੀ ਕੋਈ ਨਹੀਂ ਬਈ,
ਹਾਂ ਨਹੀਂ ਚੰਗੀ ਆ ਬੱਚੀ ਕੁੱਲ ਮਿਲਾ ਕੇ।
ਬਾਕੀ ਬਰੀਡ ਪੂਰੀ ਫੁੱਲ ਹੈਗੀ।
ਹੂੰ ਥਣ ਦਿਖਾ ਦੀ ਆਪਾਂ ਨਾ।
ਥਣ ਚਾਰ ਕੱਲਾ ਕੱਲਾ ਥਣ ਹੋਊ।
ਹੂੰ ਲੈ ਇੱਥੋਂ ਦੇਖੋ ਜੀ ਥਣ, ਥਣ ਬਹੁਤ ਸੋਹਣਾ ਬੱਚੀ ਦੇ।
ਥਣਾ ਥਣਾ ਦੀ ਤਾਂ ਆਪਣੀ ਜ਼ਿੰਮੇਵਾਰੀ ਆ ਬਈ,
ਹੂੰ ਚਾਰ ਹੀ ਥਣ ਹੈ, ਪੂਰੇ ਫੁੱਲ ਸ਼ਕੀਨ ਹੈ ਨਾ।
ਕੱਲੇ ਕੱਲੇ ਥਣਾ ਜਮਾ
ਹੂੰ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ।
ਪੂਰੀ ਐ ਬਰੀਡ ਵਾਲੀ ਬੱਸੀ ਆ, ਕੋਈ ਐ ਨਹੀਂਗਾ ਬਈ ਪਲੀਆਂ ਵੀਆਂ ਬੱਸੀਆਂ। ਬਾਕੀ ਪਿੱਠ ਪੁੜੇ।
ਹੈ ਤਾਂ ਮਿੱਤਰੋ ਦੋ ਨੰਬਰ ਬੱਚੀ ਹੈ, ਪਰ ਅਸੀਂ ਇੱਕ ਨੰਬਰ ਤੇ ਦਿਖਾਤੀ, ਹੁਣ ਇੱਕ ਨੰਬਰ ਇਸ ਨੂੰ ਮੰਨ ਲਿਓ ਨਾ, ਹੁਣ ਇਸ ਨੂੰ ਇੱਕ ਨੰਬਰ ਮੰਨ ਲਿਓ, ਹਾਲਾਂਕਿ ਦੋ ਨੰਬਰ ਤੇ ਬੰਨੀ ਹੋਈ ਸੀਗੀ।
ਹਾਂ, ਇਸੇ ਨੂੰ ਮੰਨ ਲੈ ਵੀਰ।
ਤੇ ਦੋ ਨੰਬਰ ਤੁਹਾਨੂੰ ਹੁਣ ਪਾ ਦਿਖਾਵਾਂ ਬੱਚੀ। ਇਹ ਇਹ ਤਿੰਨ ਕੁ ਮਹੀਨਿਆਂ ਦੀ ਹੈ।
ਇਹ ਤਿੰਨ ਸਾਢੇ ਤਿੰਨ ਮਹੀਨੇ ਦੀ ਹੈ ਬਈ, ਪਿੰਜਰੇ ਚ ਲਿਆਏ ਆਪਾਂ ਇਹ।
ਇਹ ਕਿਹੜੇ ਸੀਮਨ ਦੀ ਆ?
ਇਹ ਹੈਗੀ ਪ੍ਰੀਤ ਬੁੱਲ ਦੀ।
ਇਹ ਪ੍ਰੀਤ ਦੀ ਹੈਗੀ।
ਹਾਂ ਹਾਂ, ਬਾਕੀ ਸਾਰੀ ਵੀਡੀਓ ਮਿਲੂ ਬਈ ਇਹਨਾਂ ਦੋਹਾਂ ਦੀ, ਇੱਕੋ ਫਾਰਮ ਚੋਂ ਲਈਆਂ ਆਪਾਂ ਤੇ ਦੋਹਾਂ ਦੀ ਵੀਡੀਓ ਵੀ ਮਿਲੂਗੀ।
ਇਹ ਦੁੱਧ ਕਿੰਨਾ ਕੁ ਸੀਗਾ? ਦੋਨੇ ਇੱਕ ਫਾਰਮ ਚ ਹੀ ਹੈਗਾ ਵਾ। ਹਾਂ ਠੀਕ ਹੈ,
ਆਹ ਪਿੰਜਰੇ ਤੋਂ ਬਾਹਰ ਸੀਗੀ ਤਾਂ ਵੱਡੀ ਹੋ ਗਈ ਸੀਗੀ, ਹੁਣ ਇਹ ਪਿੰਜਰੇ 'ਚ ਹੀ, ਇਹ ਕਾਫ ਸਟਾਰਟਰ ਤੋਂ ਹੁਣ ਉਹ ਵੀ ਉਹ ਹੋਈ ਹੈਗੀ।
ਠੀਕ। ਹਾਂ ਕਾਫ ਗਰੋਅਰ ਚ ਆ ਜੀ।
ਹਾਂ ਹਾਂ, ਇਹਦੇ ਥਣ ਦਿਖਾ ਦੇ ਲੈ, ਖੁੱਲੀ ਖੁੱਲੀ ਨਾ ਬੰਨੀ ਵੀ ਹੈਗੀ।
ਥਾਣ ਦਿਖਾਈਏ ਬੱਚੀ ਦੇ, ਇਹਦਾ ਖੁੱਲੀ ਖੁੱਲੀ ਤਰੀਫ ਦੀ ਤਾਂ ਨਾ ਇੱਥੇ ਹੁਣ ਹਾਂ
ਹੁਣ ਤਾਂ ਖੁੱਲੀਆਂ ਹੁੰਦੀਆਂ ਬਾਈ। ਬਾਕੀ ਆਪਾਂ ਯਾਰ ਫੀਡ ਫੂਡ ਨਹੀਂ ਪਾਉਂਦੇ, ਮਾੜਾ ਵਜਨ ਇਹਨੇ ਤੋੜਿਆਗਾ।
ਹੂੰ
ਪਹਿਲਾਂ ਫੀਡ ਤੇ ਫੁੱਲ ਪਲੀਆਂ ਵੀ ਸੀ, ਫੀਡ ਹੀ ਚੱਲਦੀ ਇਹਨਾਂ ਨੂੰ।
ਥਣ ਚਾਰ ਹੀ ਮਿੱਤਰੋ, ਥਣ ਥਣ ਸੋਹਣੇ।
ਤਿਆਰ ਹੀ ਥਾਣਾ ਲੈ, ਬਿਊਟੀ ਦਿਖਾ ਦੇ ਇਹਦੀ ਵੀ ਲੈ, ਪੂਰੀ ਟੌਪ ਦੀ ਵੱਛੀ ਹੈ ਇਹਦੀ।
ਹੂੰ ਬਸ ਛਾਂ ਛਾਂ ਜੀ ਤੋਲ ਨੂੰ ਆਣਾ ਇਧਰ ਨਾ। ਹਾਂ ਲੈ ਦਿਖਾ ਦੀ ਮਿੱਤਰੋ, ਤਿੰਨ ਜਾਂ ਸਾਢੇ ਤਿੰਨ ਮਹੀਨੇ ਦਾ ਬੱਚਾ ਹੈਗਾ, ਦੇਖੀ ਤਿਲਕ ਨਾ ਜਾਵੇ।
ਹਾਂ ਹਾਂ, ਛਾਲਾਂ ਮਾਰਦੇ ਬਈ, ਪੂਰੇ ਪਲੇ ਦੇ ਬੱਚੇ ਆ ਯਾਰ, ਕੋਈ ਹੈ ਨਹੀਂਗਾ ਵੀ ਉਹ ਆ ਗਿਆ ਯਾਰ, ਇਹ ਨਗੀਨੇ ਕਿਤੇ ਕਿਤੇ ਹੀ ਆਉਂਦੇ ਆ।
ਬਸ ਕੱਦ ਵੀ ਹੂੰ ਲਿੱਸੇ ਲਾਮਾ ਤਾਂ ਖੈਰ ਹੈ ਨਹੀਂ ਗੇ। ਹਾਂ ਬਾਕੀ ਨਾ ਕੱਦ ਦੀ ਜੱਜਮੈਂਟ ਥੋੜਾ ਜਿਹਾ,
ਆਰੇ ਤੁਰਦੀ ਨੀ, ਰੱਸੇ ਨਾਲ ਖੁੱਲੀਆਂ ਰਹਿੰਦੀਆਂ ਕਰਕੇ ਨਾ ਥੋੜਾ ਰੱਸੇ ਦਾ ਮੰਨਦੀ ਬਹੁਤ ਹੈ ਇਹ।
ਹਾਂ ਔਲ ਜੀ ਮੰਨ ਜਾਂਦਾ ਪਸ਼ੂ।
ਹਾਂ
ਲੈ ਮਿੱਤਰੋ ਕੱਦ ਉਨਾ ਕੁ ਹਿਸਾਬ ਆ, ਜਿਵੇਂ ਉਮਰ ਦੇ ਹਿਸਾਬ ਨਾਲ ਮੰਨ ਲਓ ਵੀ ਤਿੰਨ ਕੁ ਮਹੀਨੇ ਸਾਢੇ ਦਿੰਦੀ ਆ, ਇਹ ਪੰਜ ਕੁ ਦੀ ਆ ਨਾ ਉਸ ਹਿਸਾਬ ਨਾਲ।
ਹਾਂ, ਉਹ ਪੰਜ ਸਾਢੇ ਪੰਜ ਮਹੀਨੇ ਦੀ ਬਈ, ਰਿਕਾਰਡ ਫੁੱਲ ਆ।
ਹਾਂ ਬਾਕੀ ਸਾਨੂੰ ਇਹ ਥਾਂ ਥੂਣ ਥਾਣ ਫੇਰ ਹੂੰ
ਥਾਣ ਇਹਦੇ ਵੀ ਚਾਰ ਹੀ ਆ। ਪਿੱਠ ਪੁੜੇ ਦੀਆਂ ਦਿਖਾ ਦੇ ਬਾਕੀ ਕਿੰਨੀਆਂ ਚੌੜੀਆਂ ਗਈਆਂ।
ਹੂੰ
ਬਾਕੀ ਸਾਈਨਿੰਗ ਸੂਣਿੰਗ ਪੂਰੀ ਫੁੱਲ ਹੈਗੀ।
ਚੰਗੀ ਆ ਨਾ।
ਹਾਂ ਹਾਂ ਯਾਰ, ਆਪਾਂ ਵੀ ਫਾਰਮ ਵਾਲੇ ਬੱਚੇ ਦੇ ਫੁੱਲ ਰੁਪਈਏ ਭਰਦੇ ਆ, ਬੰਦਾ ਵੀ ਮੂਹਰੇ ਮੰਗਦਾ ਵੀ ਸਾਨੂੰ ਰਿਕਾਰਡ ਵਾਲਾ ਚਾਹੀਦਾ।
ਤੇ ਹੁਣ ਇਹ ਦੇਣੇ ਜੋੜਾ ਜਾਂ ਕੱਲਾ ਕੱਲਾ ਕਰਕੇ ਦੇਣੇ ਆ?
ਕੱਲੀਆਂ ਕੱਲੀਆਂ ਵੀ ਦੇ ਦਾਂਗੇ, ਜੋੜਾ ਵੀ ਦੇ ਦਾਂਗੇ।
ਤੇ ਮੁੱਲ ਫਿਰ ਵੀਡੀਓ ਦੇ ਵਿੱਚ ਹੀ ਕਰਦੇ, ਕੀ ਕੀ ਲੈਣਾ ਫਿਰ?
ਹਾਂ, ਮੁੱਲ ਵਿੱਚ ਕਰ ਦਿੰਦੇ ਆ। ਇਹਦਾ ਪੰਦਰਾਂ ਹਜ਼ਾਰ ਰੁਪਈਆ ਮੰਗਦੇ ਆਪਾਂ, ਇਹਦਾ ਚੌਵੀ ਹਜ਼ਾਰ ਰੁਪਈਆ ਗਾ, ਇਹਦਾ ਪੰਦਰਾਂ ਗਾ।
ਹਾਂ ਇਹਦਾ ਚੌਵੀ ਆ, ਇਹਦਾ ਪੰਦਰਾਂ ਹੈ, ਦੋਨਾਂ ਦਾ ਉਨਤਾਲੀ ਹਜ਼ਾਰ ਬਣ ਗਿਆ।
ਬਾਕੀ ਬਈ ਹਰੇਕ ਨੂੰ ਪਤਾ ਯਾਰ, ਜਿਹੜੀ ਚੀਜ਼ ਬਰੀਡ ਵਾਲੀ ਆ ਰਿਕਾਰਡ ਮਿਲੂ।
ਜੇ ਜੋੜਾ ਇਕੱਠਾ ਜੇ ਜੋੜਾ ਇਕੱਠਾ ਲੈਣਾ ਫਿਰ
ਜੋੜਾ ਇਕੱਠਾ ਲੈਣਾ ਆਪਾਂ ਦੇ ਦਾਂਗੇ ਛੱਤੀ ਹਜ਼ਾਰ ਰੁਪਈਏ ਦਾ।
ਪੈਂਤੀ ਕਰ ਲੈ,
ਕੋਈ ਚੱਲ ਕਰਦਾ ਮੌਕੀ ਮਾਨਤਾਨ ਕਰ ਦਾਂਗੇ ਤੇਰੇ ਕਹਿਣ ਤੇ।
ਕੋਈ ਨਹੀਂ ਪੈਂਤੀ ਕਰ ਲੈ ਜਾਣ। ਹਾਂ ਲੈ ਪੈਂਤੀ ਹਜ਼ਾਰ ਤੁਹਾਨੂੰ ਜੋੜਾ ਮਿਲ ਜੂ ਮਿੱਤਰੋ।
ਬਾਕੀ ਐ ਬਰੀਡ ਬਈ ਦੱਸਦੀ ਆ, ਬੰਦਾ ਕੋਈ ਐ ਨਹੀਂ ਕਹਿ ਸਕਦਾ ਵੀ ਹਾਂ ਆਪਾਂ ਝੂਠ ਮਾਰ ਕੇ ਨਹੀਂ ਦੇਣਾ ਬਾਈ, ਦੇਵਾਂਗੇ ਆਪਾਂ।
ਫਾਰਮ ਦਾ ਪ੍ਰੂਫ ਦੇ ਦੋਗੇ?
ਉਹ ਬੱਸੀਆਂ ਦਾ ਆਪਾਂ ਜ਼ਮੀਨ ਨਹੀਂ ਦਿੰਦੇ, ਕੋਈ ਰਿਕਾਰਡ ਨਹੀਂਗਾ ਆਪਣੇ ਕੋਲੇ।
ਇਹਨਾਂ ਦਾ ਕੋਈ ਰਿਕਾਰਡ ਇਹ ਇਹ ਵੈਸੇ ਖਰੀਦਿਆ ਆਪਣਾ।
ਹਾਂ, ਉਹ ਖਰੀਦੀਆਂ ਹੋਈਆਂ ਆਪਾਂ, ਜਮਾ ਕਹਿਣਾ ਹੀ ਨਹੀਂ। ਅੱਗੇ ਵੀ ਆਪਾਂ ਵੀਡੀਓ ਪਾਈ ਆ ਬਹੁਤ ਵਾਰੀ।
ਇਹਦਾ ਪੰਦਰਾਂ ਹਜ਼ਾਰ ਮੁੱਲ ਹੈ, ਇਹਦਾ ਮਤਲਬ ਚੌਵੀ ਕੱਲੀ ਕੱਲੀ ਦਾ, ਦੋਨਾਂ ਦਾ ਪੈਂਤੀ ਹੈ ਜੋੜੇ ਚ ਦੇ ਦਾਂਗੇ।
ਇਹਦਾ ਚੌਵੀ ਹਜ਼ਾਰ ਆ ਜੇ ਕੱਲੀ ਕੱਲੀ ਲੈਣੀ ਆ। ਹਾਂ, ਜੇ ਜੋੜਾ ਲੈਣਾ ਪੈਂਤੀ ਦਾ ਦੇ ਦਾਂਗੇ ਆਪਾਂ।
ਹਾਂ ਜੋੜਾ ਪੈਂਤੀ ਦਾ ਹੋ ਜਾਊਗਾ। ਤੇ ਲੈ ਹੁਣ ਆਇਆ ਤਿੰਨ ਨੰਬਰ ਤੇ ਨਾ, ਤੇ
ਹਾਂ ਹਾਂ ਬਾਈ, ਇਹਦੇ ਚੋਂ ਬਸ ਹੋਰ ਛੱਪਾ ਹੀ ਕਰਾਂਗੇ, ਕੋਈ ਵੀਰ ਆਏ ਨਾ ਕਹਦੇ ਵੀ ਉਹ ਕਰੂਗਾ ਬਾਹਲਾ, ਆਪਾਂ ਪਹਿਲਾਂ ਹੀ ਲੈਸ ਕਰਤਾ ਪੂਰੀ।
ਵੀ ਬਾਹਲਾ ਚ ਹੋਰ ਨਹੀਂ ਹੈਗਾ। ਹੂੰ ਇਹ ਕਿੰਨੀ ਕੁ ਉਮਰ ਦੀ ਆ?
ਇਹ ਐਰ ਸ਼ਹਿਰ ਆ ਬਾਈ, ਇਹ ਸੱਤ ਮਹੀਨੇ ਦੀ, ਇਹਦੇ ਸਿੰਗ ਦਿਖਾਉਣ ਵਾਲੇ ਆ, ਘਰੋਂ ਬੱਸੀ ਲਈ ਆ ਇਹ।
ਅੱਛਾ ਜੀ,
ਥਣ ਚਾਰ ਇਹਦੇ, ਸਿੰਗ ਨਿਕਲ ਵੀ ਜਾਣਗੇ ਇਹਦੇ।
ਤਾਂ ਆਮ ਘਰਾਂ 'ਚ ਸਾਂਭ ਸੰਭਾਲ ਚੱਲਦੀ। ਹਾਂ ਸੱਤ ਕੁ ਮਹੀਨੇ ਦੀ ਉਮਰ ਲਗਭਗ ਜੇ।
ਹਾਂ ਹਾਂ, ਇਹਦੀ ਸੱਤ ਮਹੀਨੇ ਉਮਰ ਆ ਬਈ।
ਠੀਕ ਹੈ।
ਬਾਕੀ ਖੜਨੀ ਖੁੜਨੀ ਇਹਦੀ ਵੀ ਪੂਰੀ ਚੰਗੀ ਆ, ਪੂਰੀ ਐ ਯਾਰ ਸੈਨਿਕ ਵਾਲੀ ਬੱਸੀ ਹੈ ਵੀ, ਕੋਈ ਐ ਨਹੀਂਗਾ।
ਹੂੰ ਰੰਗ ਪ੍ਰਿੰਟ ਸੋਹਣਾ, ਬਸ ਥੋੜਾ
ਬਾਕੀ ਇਕੱਲੇ ਬਸ ਸਿੰਗ ਸਿੰਗ ਹੀ ਹੈਗੇ ਇਹਦੇ, ਥੋੜਾ ਜਾਨ ਚ ਕਰਕੇ ਨਾ ਖਿੱਚਦੀਆਂ ਗਈਆਂ।
ਹੂੰ ਥੋੜਾ ਔਲ ਆ ਇੱਥੇ ਬੰਨ ਲਾ, ਕੋਈ ਗੱਲ ਨਹੀਂ, ਸਾਈਡ ਤੇ ਬੰਨ ਲੈ, ਤਾਂ ਉੱਥੇ ਬੰਨ ਬੰਨ।
ਬਹੁਤ ਉੱਥੇ ਬੰਨ ਦਿੰਦੇ ਇਹਨੂੰ।
ਹੂੰ ਥਣ ਚਾਰ ਹੀ ਆ।
ਥਣ ਚਾਰ ਹੈਗੇ, ਗੁਲਾਬੀ ਥਾਣਾ ਦਾ, ਥਣਾ ਤੇ ਵੀ ਮਾੜੀ ਮਾੜੀ ਲਾਲ ਰੰਗ ਦੀ ਆ।
ਬਾਕੀ ਹੁਣ ਇਹ ਕਿ ਇਹ ਇਹ ਆਮ ਘਰੋਂ ਹੀ ਕਰਕੇ ਨਾ ਹੁਣ ਕੱਖ ਖਵਾ ਕੇ ਢਿੱਡ ਕੱਢਿਆ ਪੈਂਦਾ ਨਾ, ਜੇ ਤੇ ਇਹਨੂੰ ਹੁਣ ਫੀਡ ਪਾਈ ਹੁੰਦੀ ਢਿੱਡ ਘੱਟ ਹੁੰਦਾ ਤੇ ਉੱਪਰ ਵਜਨ ਵੱਧ ਹੋਣਾ ਸੀ ਨਾ।
ਹਾਂ ਹਾਂ ਹਾਂ, ਇਹਦਾ ਤਾਂ ਹੀ ਕਰਕੇ ਆ। ਜੇ ਯਾਰ ਇਹਨਾਂ ਨੂੰ ਪਲੀ ਹੁੰਦੀ ਇਹੀ ਬੱਸੀ ਆਪਾਂ ਐਰ ਸੈਰ ਹੁੰਦੀ ਹੁਣ ਜਿਵੇਂ ਹੈਗੀ ਆ, ਫਿਰ ਦਿੰਦੇ ਵੀ ਆਪਾਂ ਤੀਹ ਹਜ਼ਾਰ ਰੁਪਏ ਦੀ।
ਹਾਂ
ਹੁਣ ਰੇਟ ਵੀ ਜਾਇਜ਼ ਇਹਦਾ, ਪੰਦਰਾਂ ਹਜ਼ਾਰ ਰੁਪਏ ਮੰਗਦੇ ਇਹਦਾ ਆਪਾਂ।
ਹੂੰ ਲੈ ਥਣ ਦੇਖੋ। ਹੂੰ ਥਣ ਸੋਹਣੇ, ਥਣ ਸੋਹਣੇ ਨੇਗੇ ਇੱਥੇ ਥਣ।
ਚਾਰ ਹੀ ਥਾਣਾ, ਕੱਲਾ ਕੱਲਾ ਥਾਣਾ ਲੈ ਦੂਰੋਂ ਦਿਖਾ ਦੇ ਚਾਹੇ।
ਹੂੰ ਦੀ ਤਾਂ ਗੱਲ
ਉਹਦਾ ਆਪਣੀ ਜ਼ਿੰਮੇਵਾਰੀ ਹੋਊ ਯਾਰ, ਬੰਦਾ ਆਨਲਾਈਨ ਮੰਗਾ ਲੇ, ਜੇ ਸਿੰਗ ਕਢਾਉਣੇ ਸਿੰਗ ਕਢਾ ਕੇ ਦੇ ਦਾਂਗੇ ਆਪਾਂ।
ਪੰਦਰਾਂ ਚੋਂ ਮੁੱਲ ਹੈ, ਕਾ ਵਾਧਾ ਘਾਟਾ ਹੋ ਜਾਊਗਾ।
ਹਾਂ, ਪੰਦਰਾਂ ਦਾ ਮੁੱਲ ਆ ਇਹਦਾ ਹੁਣ।
ਮੁੱਲ ਪੰਦਰਾਂ, ਸਿੰਗ ਜਿਹੇ ਕਢਾ ਕੇ ਆਪਾਂ ਦੇ ਦਾਂਗੇ।
ਹਾਂ, ਸਿੰਗ ਬੰਦਾ ਕਹੇ ਆਪਣੀ ਉਹਦੀ ਜ਼ਿੰਮੇਵਾਰੀ ਹੋਊ ਵੀ ਨਿਕਲਦੇ ਨਹੀਂ ਸਿੰਗ ਦੁਬਾਰੇ ਕਢਾਏ ਵੀ, ਬੋਦੀ ਬਣੂਗੀ ਆਪਣੀ, ਗਾਰੰਟੀ ਹੋਊ ਚੀਜ਼ ਦੀ।
ਠੀਕ ਹੈ। ਹੂੰ ਲੈ ਰੰਗ ਪ੍ਰਿੰਟ ਸੋਹਣਾ ਹੀ ਮਿੱਤਰੋ। ਠੀਕ ਹੈ ਜੀ,
ਬਾਕੀ ਚਿੱਟੇ ਰੰਗ ਚ ਯਾਰ ਸਾਰੀ, ਸਿੰਗਾਂ ਕਰਕੇ ਰੇਟ ਘੱਟ ਹੈਗਾ ਹੁਣ, ਜੇ ਸਿੰਗ ਨਾ ਹੁੰਦੇ ਇਹੀ ਬੱਸੀ ਵੀਹ ਹਜ਼ਾਰ ਦੀ ਵਿਕ ਜਾਣੀ ਸੀ।
ਰੰਗ ਪ੍ਰਿੰਟ ਵੀ ਸੋਹਣਾ। ਹੂੰ ਤੇ ਚਾਰ ਨੰਬਰ।
ਇਹ ਬਈ ਅੱਠ ਮਹੀਨੇ ਦੀ ਇਹਦੀ ਵੀ ਸਿੰਗ ਹੈਗੀ, ਇਹ ਵੀ ਘਰੋਂ ਇੱਕੋ ਹੀ ਘਰੋਂ ਲੰਗਾ ਯਾਰ ਇਹ ਦੋਹੇ।
ਅੱਛਾ, ਕੋਈ ਬੰਦੇ ਨੂੰ ਐਡਾ ਸ਼ੌਂਕ ਹੀ ਹੈ ਨਹੀਂ ਸੀ ਸਾਂਭਣ ਦਾ, ਬਸ ਉਹ ਪਾਲ।
ਸ਼ੌਂਕ ਨਹੀਂ ਸੀਗਾ, ਬਸ ਬਰੀਡ ਬਹੁਤ ਸੀ ਬੱਸੀਆਂ ਦੀ, ਬਸ ਸਿੰਗਾਂ ਨੇ ਖਰਾਬ ਕਰਾਤੀਆਂ।
ਹੂੰ, ਸਿੰਘ ਸੁੰਗ ਨਹੀਂ ਕਢਾਏ ਪਤਾ ਨਹੀਂ ਨੇ ਕਿਸੇ ਨੇ।
ਹਾਂ ਹਾਂ, ਬੱਸੀ ਦਾ ਹੁਣ ਇਹਦਾ ਦਿਖਾ ਦੇ ਪਿੱਛੋਂ ਚੌੜੀ ਚੂੜੀ ਕਿੰਨੀ ਆ।
ਕੋਈ ਕਢਾ ਲਾ ਕਿਹੜਾ ਤੈਨੂੰ। ਠੀਕ ਆ, ਤੇ ਲਿਆਰੇ ਪਾਲਿਆ ਕਰ ਇਹਨਾਂ ਦੇ ਜਿਹੜੇ ਵੱਡਿਆਂ ਹੁੰਦਾ ਮਾੜਾ ਜਿਹਾ।
ਇਹ ਯਾਰ ਤੁਰਦੀਆਂ ਨਹੀਂ ਤਲਿਆਰੇ ਨਾਲ, ਪਾ ਕੇ ਦੇਖਿਆ ਪਹਿਲਾਂ ਮੈਂ, ਤਲਿਆਰੇ ਨਾਲ ਤੁਰੀਆਂ ਨਹੀਂ।
ਹੂੰ, ਇਹ ਵੀ ਗੱਲ ਹੈ। ਹੂੰ, ਇਹਦਾ ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਵੀ ਪੰਦਰਾਂ ਹਜ਼ਾਰ ਹੀ ਆ।
ਇਹਦਾ ਪੰਦਰਾਂ।
ਹਾਂ ਹਾਂ, ਸਿੰਗ ਇਹਦੇ ਵੀ ਕਢਾ ਦਾਂਗੇ ਜੀ, ਕਿਸੇ ਵੀਰ ਨੇ ਕਢਾਉਣੇ ਜਾਂ ਆਪ ਕਢਾਉਣੇ, ਆਪ ਵੀ ਕਢਾ ਸਕਦਾ,
ਹੂੰ,
ਕਢਾ ਕੇ ਦੇਵਾਂਗੇ, ਗਾਰੰਟੀ ਉਹ ਚੀਜ਼ ਦੀ।
ਲੈ ਬੋਝ ਕੇ ਥਾਂ ਦਿਖਾ ਦੇ।
ਥਾਣ ਬਹੁਤ ਚੰਗੇ ਇਹਦੇ।
ਰੁਕੀ, ਇਹ ਹੁਣ ਘਰ ਵਾਲੇ ਵਿੱਚ ਤਾਂ ਐ ਪਤਾ ਲੱਗ ਗਿਆ ਨਾ, ਲੱਤਾਂ ਮਾਰਨ ਨਹੀਂ ਹਟਦੀ, ਲੈ ਥਾਂ ਨਹੀਂ ਦਿਖਾਉਂਦੀ।
ਹਾਂ ਹਾਂ, ਥੋੜਾ ਜਿਹਾ ਉੱਪਰ ਉਹ ਕਰ ਦਿਓ ਕੈਮਰੇ ਦਾ ਵੀ ਕਰ।
ਹੂੰ, ਥਾਂ ਤਾਂ ਚਾਰ ਆ, ਥਾਂ ਤਾਂ ਚਾਰ ਆ, ਸੋਹਣੇ ਥਾਂ ਨੇ।
ਆਹ ਥਾਣ ਤਾਂ ਬਹੁਤ ਟੌਪ ਦਾ ਥਾਣ ਲੱਗਿਆ ਵਾ। ਹਾਂ ਹਾਂ, ਗਾਰੰਟੀ ਉਹ ਚੀਜ਼ ਦੀ ਯਾਰ ਆਪਣੀ।
ਹੂੰ, ਠੀਕ ਹੈ। ਤੇ ਅੱਗੇ ਆਈ ਜਿਵੇਂ ਪੰਜ ਨੰਬਰ ਬੱਚੀ ਨਾ, ਇਹ ਕਾਫੀ ਕਲਰ ਚ ਆ ਗਈ ਨਾ।
ਇਹ ਵੀ ਜਰਸੀ ਆ ਬਈ, ਨਾ ਬਲੈਕ ਚ ਆ ਗਈ ਇਹ।
ਹਾਂ, ਬਲੈਕ ਕਾਫੀ ਕੁਝ ਵੀ ਕਹਿ ਦਈਏ, ਤੇ ਹੈ ਸੋਹਣੀ ਬੜੀ ਨਾ,
ਹਾਂ, ਇਹ ਪੂਰੀ ਟੌਪ ਦੀ ਬੱਸੀ ਆ ਵੀ ਬਈ, ਖੜਨੀ ਖੁੜਨੀ ਦਿਖਾਈ ਇਹਦੀ ਕਿੰਨੀ ਚੰਗੀ ਆ, ਬੋਦੀ ਬੂਦੀ ਦੇ ਟੀਕੇ ਦੇ ਕਾਬਲ ਆ ਜਮਾ, ਇੱਕ ਵਾਰੀ ਹੀਟ ਕੱਢੀ ਇਹਨੇ।
ਰੰਗ ਪ੍ਰਿੰਟ ਚੰਗਾ। ਇਹਨੂੰ ਲੈ ਕੇ ਚੱਲਦਾ ਉੱਪਰ ਜੀ ਫਿਰ ਇਹਨੂੰ ਸਮਾਰ ਸਾਲ ਤੋਂ ਘੱਟ ਆ ਗਿਆ।
ਗਿਆਰਾਂ ਮਹੀਨੇ ਉਮਰ ਹੈ ਇਹਦੀ ਸਾਰੀ। ਹਾਂ, ਆਪਾਂ ਇਹਦਾ ਕਹਿ ਦਈਏ ਸੀਮਨ, ਕੋਈ ਸੀਮਨ ਨਹੀਂ ਇਹਦਾ ਪਤਾ ਆਪਾਂ ਨੂੰ ਨਾ, ਬਰੀਡ ਫੁੱਲ ਆ।
ਪਤਾ ਕੁਛ ਨਹੀਂ, ਪਰ ਰੰਗ ਪ੍ਰਿੰਟ ਬਿਊਟੀ ਬੱਚੀ ਦੀ ਬੜੀ ਚੰਗੀ ਹੈ ਨਾ।
ਸਰੀਰ ਆਏ ਪਿਆ ਯਾਰ ਜਮਾ ਫਿੱਟ, ਕੋਈ ਢਿੱਡ ਨਹੀਂਗਾ, ਕੋਈ ਉਹ ਨਹੀਂ। ਲੈ ਖੜਨੀ ਖੁੜਨੀ ਦਿਖਾ ਦੇ ਬੱਸੀ ਦੀ, ਲੈ
ਠੀਕ ਹੈ, ਲੈ ਘਰ ਮੂੰਹ ਜਾਂ ਮਾੜਾ ਇਧਰ ਨੂੰ ਫਿਰ। ਲੈ ਦੇਖੋ ਮਿੱਤਰੋ, ਇੱਥੋਂ ਨਿਗਾਹ ਮਾਰ ਲਓ,
ਲੈ ਫੇਸ ਬਿਊਟੀ ਦਿਖਾ ਦੇ, ਕੰਨ ਕੁੰਨ ਦੇ ਕਿੰਨਾ ਨਿੱਕਾ ਜਮਾ ਨਿੱਕਾ ਜਿਹਾ ਕੰਨ ਹੈਗਾ, ਪੂਰੀ ਟੌਪ ਦੀ ਬੱਸੀ ਹੈ ਯਾਰ।
ਬੋਦੀ ਵੀ ਚੰਗੀ ਹੈ ਨਾ। ਬਾਕੀ ਹਾਈਟ ਹੁਟ ਮਿੱਤਰੋ, ਕੱਦ ਕਾਠ ਪੂਰਾ ਫੁੱਲ ਹੈਗਾ।
ਹਾਈਟ ਹੂਟ ਪੂਰੀ ਆ, ਜਾਣ ਸਾਰ ਬੰਦਾ ਸੀਮਨ ਲਵਾ ਸਕਦਾ ਇਹਦੇ।
ਹੂੰ, ਐਂ ਕਢਾ ਲਾ ਕੇ ਰੱਖ ਹੋਰ। ਇਹਦਾ ਫਿਰ ਆਪਾਂ ਕੀ ਲੈਣ ਦਾ ਜਾਂ ਮੁੱਲ ਕਰਨਾ ਹੈ?
ਕੱਦ ਇਹਦਾ ਪੱਚੀ ਹਜ਼ਾਰ ਰੁਪਇਆ ਮੰਗਦੇ ਆ।
ਦੇਖ ਦੇਖ।
ਜਾਨ ਚ ਆ ਬਾਈ ਬੱਸੀ ਪੂਰੀ, ਖਿੱਚ ਨਹੀਂ ਆ ਗਈਆਂ ਪੂਰੀਆਂ ਯਾਰ, ਜਾਨ ਵਾਲੀਆਂ ਬੱਸੀਆਂ ਕੋਈ ਆਏ ਨਹੀਂ।
ਹੂੰ, ਪੱਚੀ ਹਜ਼ਾਰ ਮੁੱਲ ਹੈ। ਪੱਚੀ ਫਿਕਸ ਆ ਜਾਂ ਪੱਚੀ ਹੋ ਜੂ ਵਾਧਾ ਘਾਟਾ?
ਕਰਦਾ ਮਾਨ ਤਾਨ ਕਰ ਦਾਂਗੇ ਇਹਦੇ ਚੋਂ।
ਵਧੀਆ ਮਾਨਤਾਨ ਹੋ ਜੂ। ਬਾਈ ਕਹਿੰਦਾ ਪੱਚੀ ਹਜ਼ਾਰ ਮੁੱਲ ਹੈ,
ਹਾਂ, ਇਹ ਹੁਣ ਇਹ ਘਰ ਵਾਲੀ ਬੱਸੀ ਹੈਗੀ, ਬੰਦਾ ਕਹਿ ਦੂ ਉਹ ਪੰਜ ਮਹੀਨੇ ਦੀ ਤਾਂ ਚੌਵੀ ਮੰਗੀ ਜਾਂਦੇ ਆ, ਫਿਰ ਉਹਦਾ ਰਿਕਾਰਡ ਵੀ ਹੈ ਸਾਰਾ ਬਾਈ।
ਫਰਕ ਹੈ ਉਹਦਾ ਰਿਕਾਰਡ ਆ, ਇਹਦਾ ਹੋਰ ਕੀ ਆ।
ਇਹਦਾ ਕੋਈ ਰਿਕਾਰਡ ਨਹੀਂ, ਪਰ ਬੱਸੀ ਪੂਰੀ ਟੌਪ ਦੀ ਆ, ਚੌੜੀ ਚੂੜੀ ਉੱਪਰੋਂ, ਵਜਨ ਪੂਰਾ ਫੁੱਲ ਆ।
ਹਾਂ, ਬਿਊਟੀ ਪ੍ਰਿੰਟ ਤੁਹਾਡੇ ਸਾਹਮਣੇ। ਠੀਕ ਹੈ,
ਥਾਣ ਇਹਦੇ ਵਿੱਚ ਆ ਰਹੀ ਆ, ਕੱਲਾ ਕੱਲਾ ਥਾਣਾ।
ਬੰਨ ਲਾ, ਕੋਈ ਗੱਲ ਦਿਖਾ, ਥਾਣਾ ਬੰਨ ਕੇ ਦਿਖਾ ਦਿੰਦੇ ਆਪਾਂ। ਲਗਭਗ ਸਾਲ ਕੁ ਦੀ ਬੱਚੀ ਆ ਮਿੱਤਰੋ, ਤੇ ਬਾਕੀ ਜਿਹੜਾ ਰਿਕਾਰਡ ਆ ਬਾਈ ਕਹਿੰਦਾ ਉਹ ਆਪਾਂ ਨੂੰ ਨਹੀਂ ਪਤਾ ਦਾ ਹੈਗਾ, ਉਹ ਬਾਈ ਜੀ ਖਰੀਦੀ ਆ।
ਨਹੀਂ ਬਈ, ਆਪਾਂ ਝੂਠ ਨਹੀਂ ਮਾਰਨਾ, ਜਿਹੜੀ ਚੀਜ਼ ਦਾ ਰਿਕਾਰਡ ਆ ਉਹਦਾ ਆਪਾਂ ਦੱਸ ਕੇ ਦਿੰਨੇ ਆ।
ਹਾਂ, ਜਿਹੜੀ ਚੀਜ਼ ਦੋ ਬੱਚਿਆਂ ਦਾ ਰਿਕਾਰਡ ਹੈਗਾ ਉਹ ਬਾਈ ਨੇ ਦੱਸਤਾ ਆਪਾਂ ਨੂੰ। ਹਾਂ, ਇਹ ਵੀ ਔਲ ਜੀ ਮੰਨੋ ਨਾ ਪੂਛ ਪਰ।
ਹਾਂ, ਇਹ ਥੋੜਾ ਯਾਰ ਘਰੂ ਬੱਸੀਆਂ ਕਰਕੇ ਨਾ।
ਚੱਲ ਛੱਡ, ਚਾਰ ਹੀ ਥਾਂ।
ਥਾਣ ਚਾਰ ਗਾਰੰਟੀ ਹੋਊ ਯਾਰ ਆਪਣੀ, ਜਿਹੜੀ ਤੇ ਵੀ ਇੱਕ ਬਚੀ ਵੀ ਹੋਈ ਚਾਹੇ ਆਨਲਾਈਨ ਮੰਗਾ ਲੇ ਬੰਦਾ, ਆਪਾਂ ਕਿਰਾਇਆ ਦੇਵਾਂਗੇ ਆਪਾਂ।
ਹੂੰ, ਬਸ ਠੀਕ ਆ। ਪੱਚੀ ਚੋਂ ਵਾਧਾ ਘਾਟਾ ਹੋ ਜੂ ਮਿੱਤਰਾਂ ਦਾ। ਆਹ ਦੋ ਬੱਚੀਆਂ ਜਿਹੜੀਆਂ ਵਿਚਾਲੇ ਸਿੰਘਾਂ, ਇਹ ਸਿੰਘ ਕੱਢ ਕੇ ਸਾਨੂੰ ਪੰਦਰਾਂ ਪੰਦਰਾਂ ਹਜ਼ਾਰ ਚੋਂ ਵਾਧਾ ਘਾਟਾ ਹੋ ਜੂ, ਪੰਦਰਾਂ ਪੰਦਰਾਂ ਹਜ਼ਾਰ ਰੇਟ ਹੈ ਨਾ।
ਹਾਂ, ਇਹਦਾ ਕਰਦੇ ਮੌਕੇ ਤੇ।
ਤੇ ਆਹ ਬੱਚਾ ਹੈਗਾ, ਦੁਬਾਰਾ ਕਰ ਸੱਟ ਮੜਾ ਇਹਨੂੰ।
ਇਹਨਾਂ ਦਾ ਬਈ ਹੈਗਾ ਫਾਰਮ ਵਾਲੇ ਬੱਚੇ, ਇਹਦਾ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਰਿਕਾਰਡ ਸਾਰਾ ਇਹਨਾਂ ਦਾ।
ਹੂੰ, ਹਾਂ, ਰਿਕਾਰਡ ਸੋਹਣਾ ਇਹਨਾਂ ਦਾ। ਬਾਕੀ ਰੰਗ ਪ੍ਰਿੰਟ ਤੁਹਾਡੇ ਸਾਹਮਣੇ, ਬੱਚਿਆਂ ਦੀ ਬਰੀਡ ਵੀ ਚੰਗੀ ਹੈ, ਚਮਕ ਦਮਕ ਵੀ ਚੰਗੀ ਹੈ ਨਾ।
ਹਾਂ ਹਾਂ, ਲੈ ਬਾਕੀ ਆ ਬੱਚਾ ਦੇਖ ਲੈ, ਲੈ ਕਿੰਨਾ ਪਿਆਰਾ ਹੈਗਾ, ਪੂਰਾ ਟੌਪ ਦਾ ਬੱਚਾ ਹੈਗਾ।
ਹੂੰ, ਕੱਲੀ ਦਾ ਪੰਦਰਾਂ ਹੈ, ਇਹਦਾ ਚੌਵੀ ਹੈ।
ਇਹਦਾ ਯਾਰ ਹੁਣ ਫੀਡ ਨਹੀਂ ਮੈਂ ਪਾਉਂਦਾ ਇਹਨਾਂ ਨੂੰ, ਜੇ ਫੀਡ ਪਾਉਣੀ ਹੋਵੇ ਇਹਦਾ ਜਮਾਂ ਗੋਲ ਗੋਲ ਪਈਆਂ, ਚਾਰ ਕੁ ਦਿਨ ਮੈਨੂੰ ਕੰਮ ਹੋ ਗਿਆ ਬਸ, ਇਹ ਉੱਦੇ ਆਈ ਸੀ ਬੱਸੀ ਜੋੜੀ ਇਹ
ਹਾਂ, ਹੂੰ, ਠੀਕ ਹੈ। ਬਾਈ ਦਾ ਪਿੰਡ ਪੰਜ ਗਰਾਈ ਆ ਗਿਆ ਜੀ, ਤਹਿਸੀਲ ਇਹਨੂੰ ਕਿਹੜੀ ਧੂਰੀ ਪੈ ਗਈ, ਜ਼ਿਲ੍ਹਾ ਸੰਗਰੂਰ ਹੈ।
ਤੂਰੀ ਪਏ ਨੀ। ਹਾਂਜੀ ਹਾਂ, ਸ਼ੇਰਪੁਰ ਆ ਗਿਆ, ਮਲੇਰਕੋਟਲਾ ਆ ਗਿਆ।
ਨੇੜੇ ਇੱਥੋਂ ਆ ਕੇ ਪਿੰਡ, ਮਤਲਬ ਜਿਵੇਂ ਕਠਾਲਾ ਪਿੰਡ ਤੋਂ ਨੇੜੇ ਆ ਗਿਆ ਨਾ, ਇਹ ਪਿੰਡ ਵੱਡੇ ਨੇ, ਬਨਾਲ ਆ ਗਿਆ।
ਹਾਂ ਹਾਂ ਬਈ, ਕਠਾਲਾ ਚੀਮਾ ਨੇੜੇ ਹੀ ਆਪਣੇ।
ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ।